ਇਨਕਲਾਬ, ਇਨਕਲਾਬ।
ਲੋਕ ਸਭਾ ਚੁਣਾਵ ਦਾ ਬਿਗੁਲ ਵੱਜ ਚੁੱਕਿਆ ਔਰ ਸ਼ਤਰੰਜ ਜਿਹੜੀ ਹੈ ਵਿਛ ਚੁੱਕੀ ਹੈ। ਚੰਡੀਗੜ੍ਹ 'ਚ ਕਿਹੜੇ ਮੋਹਰੇ ਜਿਹੜੇ ਆ ਇਲੈਕਸ਼ਨ ਲੜਨਗੇ, ਹਾਲੇ ਤੱਕ ਡਿਸਾਈਡ ਨਹੀਂ ਹੋਇਆ, ਪਰ ਇੰਡੀਆ ਗਠਬੰਧਨ ਦੇ ਜਿਹੜੇ ਚੰਡੀਗੜ੍ਹ ਦੇ ਲੀਡਰ ਆ, HS Lucky ਜੀ ਆ, ਡਾਕਟਰ Ahluwalia ਜੀ ਆ, ਮੇਅਰ ਸਾਹਿਬ ਆ, ਆਮ ਆਦਮੀ ਪਾਰਟੀ ਨੇ ਇੱਕ ਬਹੁਤ ਵੱਡਾ ਜਿਹੜਾ ਪ੍ਰੋਮਿਸ ਕੀਤਾ ਸੀਗਾ ਵੀ ਜਦੀ ਚੰਡੀਗੜ੍ਹ 'ਚ ਕਾਰਪੋਰੇਸ਼ਨ ਵਿੱਚ ਮੇਅਰ ਜਿਹੜਾ ਹੈ ਜਦੀ ਆਮ ਆਦਮੀ ਪਾਰਟੀ ਦਾ ਬਣੇਗਾ ਤਾਂ 20,000 ਲੀਟਰ ਪਾਣੀ ਮੁਫਤ ਦਿੱਤਾ ਜਾਏਗਾ, ਪਰ 20,000 ਲੀਟਰ ਪਾਣੀ ਮੁਫਤ ਦੇਣ ਦੀ ਬਜਾਏ ਲੋਕਾਂ ਦੇ ਉੱਤੇ ਤਾਂ 5% ਵਾਧੇ ਦਾ ਬੋਝ ਪਾ ਦਿੱਤਾ।
बिल्कुल, देखिए ना, पहले तो आप जो बोल रहे हैं अभी आम आदमी पार्टी का मेयर बनेगा, ये इंडिया अलायंस का मेयर है, हमारा गठबंधन का मेयर है और इसमें हमारी जितना हमारी आम आदमी पार्टी का रोल है इतना ही हमारी congress का रोल है। और इंडिया गठबंधन का जो मैं मेयर हूँ और हमने जो वादा किया था कि हम 20,000 लीटर पानी फ्री देंगे। देखिए, इनकी दमनकारी नीतियों के कारण आज आप खुद ही देखिए, मैंने उन्हें लेटर भी लिखा सचिव को, मैं दोबारा भी एक लेटर निकाल रहा हूँ कि ये जो है रेट ना बढ़ाए जाएं, क्योंकि इलेक्शनों का दौर है और आपने 5% वृद्धि कर दी है। मैं तो कहता हूँ हम बैठ के बात करें और इसमें जो हमने एक प्लान आपके माध्यम से रखा था, एक प्रेस कॉन्फ्रेंस के माध्यम से रखा था कि हम कैसे 20,000 लीटर पानी फ्री दे सकते हैं, उसके लिए हम उन्हें बात करना चाहते हैं, लेकिन वो हमें बात भी नहीं करना चाहते अभी, क्योंकि वो कुछ ये भी लगा लीजिए कोड ऑफ कंडक्ट लगा हुआ है, लेकिन पानी की वृद्धि तो ना की जाए उससे। इसलिए मैंने लोकल गवर्नमेंट ऑफ सेक्रेटरी को रिक्वेस्ट की है कि जो आपने 5% बढ़ाया है वो अब ना बढ़ाया जाए।
ਲੱਕੀ, ਫ੍ਰੀ ਪਾਰਕਿੰਗ ਦੇ ਰਹੇ ਸੀ, 20,000 ਲੀਟਰ ਪਾਣੀ ਮੁਫਤ ਦੇ ਰਹੇ ਸੀਗੇ, ਮੈਂ ਆਪਾਂ ਕੁਝ ਮੁੱਦੇ ਲੈ ਕੇ ਚੱਲੇ ਸੀਗੇ ਤੇ ਲੋਕਾਂ ਨੂੰ ਤਾਂ ਉਹ ਮਤਲਬ ਕਿ ਹਾਲਾਂਕਿ ਮੇਅਰ ਜਿਹੜਾ ਮੇਅਰ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ, ਇੰਡੀਅਨ ਅਲਾਇੰਸ ਦਾ ਮੇਅਰ ਬਣ ਗਿਆ, ਪਰ ਉਹ ਮੁੱਦੇ ਉੱਥੇ ਦੇ ਉੱਥੇ ਹੀ ਖੜੇ ਆ, ਉਹਨਾਂ ਦਾ ਲੋਕਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ।
ਦੇਖੋ, ਅਸੀਂ ਤਾਂ ਬੈਨੀਫਿਟ ਦੇਣਾ ਚਾਹੁੰਦੇ ਨੇ, ਪਰ ਜਿਹੜੇ ਹੁਕਮਰਾਨ ਬੈਠੇ ਨੇ ਇੱਥੇ, ਉਹ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਬੈਨੀਫਿਟ ਮਿਲ ਸਕੇ। ਬੀਜੇਪੀ ਇੱਕ ਸਾਜ਼ਿਸ਼ ਦੇ ਤਹਿਤ ਜਿਹੜਾ ਵੈਲਫੇਅਰ ਏਜੰਡਾ ਹੈਗਾ congress ਔਰ ਆਮ ਆਦਮੀ ਪਾਰਟੀ ਦਾ, ਯਾਨੀ ਇੰਡੀਆ ਬਲਾਕ ਦਾ, ਉਹਨੂੰ ਬਲੌਕ ਕਰ ਰਹੀ ਹੈ। ਉਹ ਨਹੀਂ ਚਾਹੁੰਦੀ ਕਿ ਜਿਹੜੀ ਅਸੀਂ ਪ੍ਰੋਮਿਸਸ ਲੋਕਾਂ ਨਾਲ ਕੀਤੇ ਸੀਗੇ। ਪਹਿਲਾਂ ਕਹਿੰਦੇ ਸੀ ਜੀ ਯਾਰ ਪ੍ਰੈਜੈਂਟੇਸ਼ਨ ਦੇ ਦਿਓ, ਅਸੀਂ ਇਸ ਨੂੰ ਅਪੋਜ਼ ਨਹੀਂ ਕਰਦੇ, ਗਵਰਨਰ ਸਾਹਿਬ ਨੇ ਕਿਹਾ, ਪਰ ਜਦ ਅਸੀਂ ਪ੍ਰੈਜੈਂਟੇਸ਼ਨ ਦਿੱਤੀ, ਅੱਜ ਉਸ ਪ੍ਰੈਜੈਂਟੇਸ਼ਨ ਦਿੱਤੇ ਹੋਏ ਵੀ ਅੱਜ 3-4 ਦਿਨ ਹੋ ਗਏ ਆ, ਸਾਨੂੰ ਕੋਈ ਇਨਵੀਟੇਸ਼ਨ ਨਹੀਂ ਆਇਆ, ਕੋਈ ਉਹਨਾਂ ਦਾ ਬੁਲਾਵਾ ਨਹੀਂ ਆਇਆ, ਕੋਈ ਸੱਦਾ ਨਹੀਂ ਆਇਆ। ਅਸੀਂ ਉਹਨਾਂ ਨੂੰ ਦੱਸ ਚੁੱਕੇ ਹਾਂ ਵੀ ਇੱਦਾਂ ਅਸੀਂ ਫ੍ਰੀ ਪਾਣੀ ਦੇਵਾਂਗੇ, ਇੱਦਾਂ ਅਸੀਂ ਫ੍ਰੀ ਪਾਰਕਿੰਗ ਦੇ ਸਕਦੇ ਹਾਂ, ਪਰ ਹੁਣ ਸਟੈਪ ਤਾਂ ਉਹਨਾਂ ਨੇ ਲੈਣਾ। ਅਗਰ ਉਹ ਇੱਦਾਂ ਨਹੀਂ ਕਰਨਗੇ ਤਾਂ ਕੋਈ ਗੱਲ ਨਹੀਂ, ਸਰਕਾਰ ਸਾਡੀ ਆ ਲੈਣ ਦਿਓ, ਅਸੀਂ ਇਹ ਸਿਸਟਮ ਵੀ ਚੇਂਜ ਕਰ ਦਾਂਗੇ। ਅਸੀਂ ਕਾਰਪੋਰੇਸ਼ਨ ਦੇ ਵਿੱਚ ਵੀ 5 ਸਾਲ ਦਾ ਮੇਅਰ ਲਿਆਵਾਂਗੇ, ਅਸੀਂ ਇੱਥੇ ਵੀ ਜਿਹੜਾ ਹੈਗਾ ਮੇਅਰ ਇਨ ਕੌਂਸਲ ਲਿਆਵਾਂਗੇ, ਤਾਂ ਕਿ ਸਾਨੂੰ ਐਡਮਿਨਿਸਟ੍ਰੇਸ਼ਨ ਵੱਲ ਦੇਖਣਾ ਹੀ ਨਾ ਪਏ, ਸਾਨੂੰ ਇਹਨਾਂ ਵੱਲ ਜਿਹੜਾ ਹੈਗਾ ਇਹਨਾਂ ਦੀ ਹੁਕਮਰਾਨਾਂ ਦੀ ਜਿਹੜੀ ਹੈਗੀ ਆਰਡਰਸ ਦੀ ਵੇਟ ਹੀ ਨਾ ਕਰਨੀ ਪਏ। ਅਸੀਂ ਆਪਣੇ ਆਪ ਸਕਸ਼ਮ ਹੋ ਰੱਖੀਏ, ਜਿਹੜੀਆਂ ਕਮੀਆਂ ਪੇਸ਼ੀਆਂ ਕਾਰਪੋਰੇਸ਼ਨ 'ਚ ਹੈਗੀਆਂ ਉਹਨਾਂ ਨੂੰ ਦੂਰ ਕਰ ਦਾਂਗੇ। ਪਰ ਮਕਸਦ ਇਹ ਹੈ ਲੋਕਾਂ ਦਾ ਭਲਾ, ਉਹ ਕਰਦੇ ਰਵਾਂਗੇ।
ਕਰਦੇ ਰਹਿਣਾ ਚਾਹੁੰਦੇ ਹਾਂ। ਜਿੰਨਾ ਮਰਜ਼ੀ ਰੋੜਾ ਅਟਕਾ ਲੈਣ, ਅਸੀਂ ਅੱਗੇ ਵਧਦੇ ਰਹਾਂਗੇ।
Ahluwalia ਜੀ, ਤੁਹਾਨੂੰ ਨਹੀਂ ਲੱਗਦਾ ਇੱਕ ਐਜੀਟੇਸ਼ਨ ਦੀ ਲੋੜ ਹੈਗੀ ਹੈ, ਜਿਸ ਟਾਈਮ ਤੁਸੀਂ ਕੋਈ ਲੋਕਾਂ ਲਈ ਇੱਕ ਅੱਛਾ ਸਟੈਪ ਉਠਾਉਣਾ ਚਾਹ ਰਹੇ ਹੋ, ਪਰ ਤੁਹਾਨੂੰ ਜਿਹੜੇ ਸੱਤਾ 'ਚ ਹੈ ਜਾਂ ਕੁਝ ਅਫਸਰ ਹੈ ਜਿਹੜੇ ਕਿ ਉਹ ਤੁਹਾਨੂੰ ਸਟੈਪ ਨਹੀਂ ਉਠਾਉਣ ਦੇ ਰਹੇ? ਤੁਹਾਨੂੰ ਨਹੀਂ ਲੱਗਦਾ ਇਸ ਦੇ ਲਈ ਆਵਾਜ਼ ਆਪਾਂ ਨੂੰ ਜ਼ਿਆਦਾ ਬੁਲੰਦ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ?
ਗੋਇਲ ਸਾਹਿਬ, ਇੱਦਾਂ ਹੈ ਕਿ ਜਦ ਦਾ ਚੰਡੀਗੜ੍ਹ ਦੇ ਅੰਦਰ ਇੰਡੀਆ ਕੋਲੀਸ਼ਨ ਦੇ ਕੁਲਦੀਪ ਕੁਮਾਰ ਜੀ ਮੇਅਰ ਬਣੇ ਨੇ, ਤੁਸੀਂ ਯਾਦ ਕਰੋ ਕਿ ਸਭ ਤੋਂ ਪਹਿਲਾਂ ਇਲੈਕਸ਼ਨ ਹੀ ਨਹੀਂ ਕਰਾਉਣਾ ਚਾਹੁੰਦੇ ਸੀ।
ਬਿਲਕੁਲ ਠੀਕ ਹੈ।
ਉਸ ਤੋਂ ਬਾਅਦ 18 ਤਰੀਕ ਨੂੰ ਇਲੈਕਸ਼ਨ ਪੋਸਟਪੋਨ ਕੀਤਾ ਗਿਆ।
ਜੀ।
ਔਰ ਹੈਰਾਨਗੀ ਦੀ ਗੱਲ ਇਹ ਹੈਗੀ ਹੈ, ਇਲੈਕਸ਼ਨ ਪੋਸਟਪੋਨ ਕਰਨ ਲਈ ਜਿਹੜੇ ਚੰਡੀਗੜ੍ਹ ਦੇ ਸਰਕਾਰੀ ਵਕੀਲ ਨੇ, ਉਹਨਾਂ ਨਾਲ ਮੀਟਿੰਗ ਕੀਤੀ ਗਈ।
ਜੀ
ਕਿਹਨੇ ਕੀਤੀ ਉਹ ਮੀਟਿੰਗ?
ਜੀ।
ਹੁਣ ਮੈਂ ਨਾਮ ਲਵਾਂਗਾ ਚੈਨਲ ਤੇ ਤੇ ਗੱਲ ਬੜੀ ਦੂਰ ਤੱਕ ਜਾਏਗੀ, ਪਰ ਇਹ ਮੀਟਿੰਗ ਗਵਰਨਰ ਸਾਹਿਬ ਦੀ ਅਧਿਅਕਸ਼ਤਾ 'ਚ ਹੋਈ ਹੈ।
ਗਵਰਨਰ ਸਾਹਿਬ ਦੀ? ਇਹ ਤੁਸੀਂ ਇੱਕ ਬਹੁਤ ਵੱਡਾ ਇਲਜ਼ਾਮ ਲਗਾ ਰਹੇ ਹੋ।
ਬਿਲਕੁਲ, ਮੈਂ ਤੁਹਾਨੂੰ ਕਹਿ ਰਿਹਾ ਕਿ 18 ਤਰੀਕ ਨੂੰ ਇਲੈਕਸ਼ਨ ਪੋਸਟਪੋਨ ਕਰਾਉਣ 'ਚ ਕਿਸ ਕਿਸ ਦਾ ਹੱਥ ਸੀਗਾ, ਤੁਸੀਂ ਇਹਨੂੰ ਚੈੱਕ ਕਰਾ ਲਓ। ਉਸ ਤੋਂ ਬਾਅਦ 30 ਤਰੀਕ ਨੂੰ ਕੀ ਹੋਇਆ, ਜਿਵੇਂ ਟਿੱਕੇ ਲੱਗੇ, ਔਰ ਉਸ ਤੋਂ ਬਾਅਦ ਹਾਈ ਕੋਰਟ, ਫਿਰ ਸੁਪਰੀਮ ਕੋਰਟ, ਕਿੱਦਾਂ ਜਾ ਕੇ ਮੇਅਰ ਚੁਣਿਆ ਗਿਆ।
ਜੀ, ਬਿਲਕੁਲ ਠੀਕ ਹੈ।
ਕਿੰਨਾ ਧੱਕਾ ਜੇ ਇੱਕ ਸ਼ਹਿਰ ਦੇ ਅੰਦਰ ਮੇਅਰ ਬਣਾਉਣ ਤੇ ਭਾਰਤੀ ਜਨਤਾ ਪਾਰਟੀ ਕਰਦੀ ਹੈ।
ਜੀ
ਉਸ ਤੋਂ ਬਾਅਦ ਪਹਿਲਾਂ ਤਾਂ ਕਹਿੰਦੇ ਇਨਕਾ ਮੇਅਰ ਨਹੀਂ ਬਣ ਸਕਤਾ, ਹਮਾਰਾ ਮੇਅਰ ਬਣ ਗਿਆ।
ਜੀ
ਸਾਰੇ ਨੇਤਾ, ਜੇਪੀ ਨੱਡਾ ਜੀ ਟਵੀਟ ਕਰਕੇ ਉਹ ਮੇਅਰ ਦੇ ਚੁਣਾਵ ਦੇ ਉੱਤੇ ਮੁਬਾਰਕਾਂ ਦੇ ਰਹੇ ਸੀਗੇ। ਉਸ ਤੋਂ ਅਗਲੀ ਗੱਲ ਕੀ ਹੋਈ? ਗਵਰਨਰ ਸਾਹਿਬ ਰਿਜ਼ਾਈਨ ਕਰਦੇ ਆ।
ਹੂੰ
ਅੱਜ ਤੱਕ ਕਿਸੇ ਨੇ ਪੁੱਛਿਆ ਕਿ ਗਵਰਨਰ ਸਾਹਿਬ ਕਿਉਂ ਰਿਜ਼ਾਈਨ ਕੀਤਾ?
ਹੂੰ
ਤੁਸੀਂ ਪ੍ਰੈਸ ਕਾਨਫਰੰਸ 'ਤੇ ਗਏ ਸੀਗੇ, ਅਸਲੀ ਕਾਰਨ ਤਾਂ ਇਹ ਸੀਗਾ।
ਜੀ।
ਉਸ ਤੋਂ ਬਾਅਦ ਅਗਲੀ ਚੀਜ਼ ਕੀ ਹੁੰਦੀ ਹੈ? ਉਸ ਤੋਂ ਬਾਅਦ ਅਗਲੀ ਚੀਜ਼ ਹੋਰ ਇੰਟਰਸਟਿੰਗ ਹੁੰਦੀ, ਬਜਟ ਦੀ ਮੀਟਿੰਗ ਰੱਖੀ ਗਈ। ਬਜਟ ਦੀ ਮੀਟਿੰਗ ਆਉਂਦੇ ਕਿੱਥੋਂ? ਬਜਟ ਕਾਰਪੋਰੇਸ਼ਨ ਤੋਂ ਆਉਂਦਾ ਹੈ, ਉਹਨਾਂ ਦੇ ਅਫਸਰ ਬਣਾਉਂਦੇ, ਅਸੀਂ ਨਹੀਂ ਬਣਾਇਆ, ਉਹਨਾਂ ਨੇ ਬਣਾ ਕੇ ਦਿੱਤਾ।
ਹਾਂ, ਬਿਲਕੁਲ ਠੀਕ ਹੈ।
ਉਹ ਕਹਿੰਦੇ ਇਨਵੈਲਿਡ, ਮੀਟਿੰਗ ਹੋ ਗਈ। ਹੁਣ ਉਹ ਕਹਿੰਦੇ ਬਜਟ ਪਾਸ ਹੈ ਕਿ ਨਹੀਂ ਹੈ, ਪਰ ਪੈਸੇ ਮਿਲ ਰਹੇ ਦਾ ਮਤਲਬ ਪਾਸ ਹੈ। ਕੌਣ ਅਫਸਰ ਲਿਖ ਕੇ ਦੇਗਾ ਬਜਟ ਪਾਸ ਨਹੀਂ ਹੈ? ਐਸਐਲਜੀ ਨੇ ਚਿੱਠੀ ਕੱਢੀ। ਉਸ ਤੋਂ ਬਾਅਦ ਅਗਲੀ ਮੀਟਿੰਗ ਕੀਤੀ, ਉਸ ਦੇ ਅੰਦਰ ਤੁਸੀਂ ਦੇਖਿਆ ਕਿਸ ਹਿਸਾਬ ਨਾਲ ਐਫਐਨਸੀਸੀ ਦੇ ਇਲੈਕਸ਼ਨਾਂ ਦੇ ਅੰਦਰ 3 ਘੰਟੇ ਸਾਰੇ ਮੀਡੀਆ ਨੇ ਕਵਰ ਕੀਤਾ। ਪਹਿਲਾਂ ਤਾਂ ਮੀਡੀਆ ਅਲਾਊਡ ਨਹੀਂ ਸੀਗਾ, ਸਾਡਾ ਮੇਅਰ ਬਣਿਆ ਨਾਲ ਹੀ ਮੀਡੀਆ ਅਲਾਊਡ, ਮੀਡੀਆ ਨੇ ਕਵਰ ਕੀਤਾ ਕਿਸ ਹਿਸਾਬ ਨਾਲ ਹੇਰਾਫੇਰੀ ਕੀਤੀ। ਐਂਡ ਤੱਕ ਲੜਦੇ ਰਹੇ, ਨਹੀਂ ਹੋਏਗਾ ਨਹੀਂ ਹੋਏਗਾ। ਐਂਡ 'ਚ ਕਹਿੰਦੇ ਨਹੀਂ ਜੀ ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜਨਾ। ਬਈ 3 ਘੰਟੇ ਕਾਹਨੂੰ ਲੜਦੇ ਪਏ ਸੀ, ਪਹਿਲਾਂ ਹੀ ਮੰਨ ਜਾਂਦੇ ਹਾਰ ਆਪਣੀ। ਉਹ ਇਹਨਾਂ ਨੇ ਮਾਰ ਖਾਈ। ਉਸ ਤੋਂ ਬਾਅਦ ਅਗਲੀ ਮੀਟਿੰਗ ਹੁੰਦੀ ਹੈ, ਕਹਿੰਦੇ ਇਹ ਇਨਵੈਲਿਡ ਹੈ ਜੀ, ਇਹ ਅਸੀਂ ਮੰਨਾਂਗੇ ਨਹੀਂ। ਉਹਨਾਂ ਦੇ 3-4 ਉਹ ਰੱਖੇ ਹੋਏ ਨੇ, ਐਦਾਂ ਕਰ ਦਾਂਗੇ, ਐਸੇ ਕਰ ਦਾਂਗੇ, ਵੈਸੇ ਕਰ ਦਾਂਗੇ। ਮੈਂ ਕਹਿੰਦਾ ਕਿ ਇਹਨਾਂ ਨਾਲ ਜਿਹੜਾ ਵੀ ਅਸੀਂ ਸਟੈਪ ਕਰਦੇ ਹਾਂ, ਇਹ ਉਹਨੂੰ ਮਨਾ ਕਰਦੇ, ਅਫਸਰ ਇਹਨਾਂ ਦੇ ਨਾਲ ਨੇ।
ਮੈਡਮ ਤਾਂ ਇਹ ਕਹਿੰਦੀ ਸੀ ਕਿ ਅਫਸਰ ਮੇਰੀ ਬਾਤ ਸੁਣਦੇ ਨਹੀਂ। ਮੈਂ ਕਹਿੰਦਾ ਅਫਸਰ ਬਹੁਤ ਜ਼ਿਆਦਾ ਸੁਣਦੇ, ਬਹੁਤ ਜ਼ਿਆਦਾ ਸੁਣਦੇ। ਔਰ ਇਸੇ ਹਿਸਾਬ ਨਾਲ ਜੋ ਹਿਸਾਬ ਚੱਲ ਰਿਹਾ, ਸੰਘਰਸ਼ ਵੀ ਕਰਾਂਗੇ ਔਰ ਲੋਕਾਂ ਦੇ ਪਾਣੀ ਵੀ ਫ੍ਰੀ ਦੇਵਾਂਗੇ ਤੇ ਪਾਰਕਿੰਗ ਵੀ।
ਲੱਕੀ ਜੀ, ਇੱਕ Ahluwalia ਜੀ ਨੇ ਇੱਕ ਬਹੁਤ ਵੱਡਾ ਇਲਜ਼ਾਮ ਲਗਾ ਦਿੱਤਾ ਵੀ ਇਸ ਸਾਜ਼ਿਸ਼ ਵਿੱਚ ਗਵਰਨਰ ਸਾਹਿਬ ਜਿਹੜੇ ਆ ਇਨਵੋਲਵ ਹੈਗੇ ਆ, ਗਵਰਨਰ ਸਾਹਿਬ ਦੇ ਅਧਿਅਕਸ਼ਤਾ ਵਿੱਚ ਮੀਟਿੰਗ ਹੋਈ ਆ। ਤੁਸੀਂ ਇਸ ਗੱਲ ਤੋਂ ਕਿੰਨਾ ਕੁ ਸਹਿਮਤ ਹੋ?
ਦੇਖੋ, ਮੈਨੂੰ ਇੰਨਾ ਪਤਾ ਕਿ ਸਾਰੀ ਬੀਜੇਪੀ ਦਾ ਤੰਤਰ ਲੱਗਿਆ ਹੋਇਆ ਸੀ ਉੱਪਰੋਂ ਸੈਂਟਰ ਤੋਂ ਲੈ ਕੇ ਨੀਚੇ ਤੱਕ, ਔਰ ਇਸ ਤੋਂ ਵੱਧ ਮੈਂ ਤੁਹਾਨੂੰ ਨਹੀਂ ਕਹਿਣਾ ਚਾਹੁੰਦਾ। ਬੀਜੇਪੀ ਦਾ ਸਾਰਾ ਤੰਤਰ ਇਹਦੇ ਵਿੱਚ ਇਨਵੋਲਵ ਸੀਗਾ। ਉਹ ਚਾਹੁੰਦਾ ਸੀਗਾ ਕਿਸ ਤਰੀਕੇ ਨਾਲ ਤੁਹਾਡੇ ਸਾਰੇ ਉਹਨਾਂ ਦੀ ਲੀਡਰਸ਼ਿਪ ਵੀ ਇਨਵੋਲਵ ਸੀ, ਸਾਰੇ ਲੋਕ ਇਨਵੋਲਵ ਸੀਗੇ। ਇਲੈਕਸ਼ਨ ਨੂੰ ਸਕਟਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪੋਸਟਪੋਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਾਰਾ ਕੁਝ ਕੀਤਾ ਗਿਆ, ਉਹ ਸਾਰਿਆਂ ਦੇ ਸਾਹਮਣੇ ਆ। ਜੋ ਕੁਝ ਹੋਇਆ ਸਾਨੂੰ ਇਨਸਾਫ ਸੁਪਰੀਮ ਕੋਰਟ ਤੋਂ ਮਿਲਿਆ। ਇਸ ਕਰਕੇ ਇਨਸਾਫ ਅਗਰ ਇੱਥੇ ਮਿਲ ਜਾਂਦਾ, ਇੱਥੋਂ ਸਟੇਟਮੈਂਟ ਆ ਜਾਂਦੀ, ਤਾਂ ਸ਼ਾਇਦ ਮੰਨਦੇ ਵੀ ਨਿਊਟਰੈਲਿਟੀ ਹੈ, ਪਰ ਅਗਰ ਇੱਧਰੋਂ ਨਿਊਟਰੈਲਿਟੀ ਨਹੀਂ ਰੱਖੀ ਗਈ, ਇਸ ਦਾ ਮਤਲਬ ਜਿਹੜਾ ਹੈਗਾ ਬੀਜੇਪੀ ਦਾ ਸਾਰਾ ਤੰਤਰ ਇਨਵੋਲਵ ਸੀਗਾ। ਮੈਂ ਇਸ ਕਰਕੇ ਕਹਿਣਾ ਚਾਹੁੰਦਾ,
ਮੈਂ ਇਲੈਕਸ਼ਨ ਤੋਂ ਬਾਅਦ ਵੀ ਉਹ ਤੰਤਰ ਜਿਹੜਾ ਕੰਮ ਕਰ ਰਿਹਾ, ਜਿਸ ਕਰਕੇ ਤੁਹਾਡੀਆਂ ਜਿਹੜੀਆਂ ਮਤਲਬ ਕਿ ਜਿਹੜੀਆਂ ਤੁਸੀਂ ਲੋਕਾਂ ਲਈ ਜਿਹੜੇ ਭਲਾਈ ਦੇ ਜਿਹੜੀ ਗੱਲ ਕੀਤੀ ਸੀ ਵੀ ਫ੍ਰੀ ਪਾਣੀ ਤੇ ਪਾਰਕਿੰਗ, ਉਹ ਇਸ ਕਰਕੇ ਲਾਗੂ ਨਹੀਂ ਹੋ ਪਾ ਰਿਹਾ।
ਆਬਵੀਅਸਲੀ ਉਹ ਨਹੀਂ ਚਾਹੁੰਦੇ ਕਿ ਕ੍ਰੈਡਿਟ ਸਾਨੂੰ ਮਿਲੇ, ਉਹ ਨਹੀਂ ਚਾਹੁੰਦੇ ਕਿ ਅਸੀਂ ਲੋਕਾਂ ਦੇ ਵੈਲਫੇਅਰ ਦੇ ਕੰਮ ਕਰ ਸਕੀਏ। ਇਸ ਕਰਕੇ ਉਹ ਹਰ ਚੀਜ਼ ਨੂੰ, ਜਿਹੜਾ ਸਾਡਾ ਵੈਲਫੇਅਰ ਦਾ ਏਜੰਡਾ, ਲੋਕਾਂ ਦੀ ਭਲਾਈ ਦਾ ਏਜੰਡਾ, ਉਹਨੂੰ ਸਕਟਲ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਜਿਹੜਾ ਅਲਾਇੰਸ ਹੈ ਉਹਦਾ ਇਰਾਦੇ ਬਹੁਤ ਮਜ਼ਬੂਤ ਨੇ, ਹੌਸਲੇ ਬੁਲੰਦ ਨੇ ਤੇ ਲੋਕਾਂ ਦੀ ਸੇਵਾ ਵਾਸਤੇ ਜੋ ਮਰਜ਼ੀ ਖਾਣਾ, ਜੋ ਮਰਜ਼ੀ ਕਰਨਾ ਪਏ, ਉਸ ਹੱਦ ਤੱਕ ਜਾਵਾਂਗੇ। ਆਹ ਲੋਕ ਸਭਾ ਦਾ ਇਲੈਕਸ਼ਨ ਹੋ ਲੈਣ ਦਿਓ, ਸਾਨੂੰ ਉਮੀਦ ਹੈ ਸਾਡੀ ਸਰਕਾਰ ਸੈਂਟਰ ਦੇ ਵਿੱਚ ਬਣੇਗੀ, ਫਿਰ ਬਹੁਤ ਕੁਝ ਚੇਂਜਸ ਹੋਣਗੀਆਂ, ਲੋਕਾਂ ਦਾ ਭਲਾ ਵੀ ਹੋਏਗਾ, ਲੋਕਾਂ ਦੀ ਭਲੇ ਵਾਸਤੇ ਨੀਤੀਆਂ ਵੀ ਬਣਨਗੀਆਂ, 20,000 ਲੀਟਰ ਫ੍ਰੀ ਪਾਣੀ ਵੀ ਮਿਲੇਗਾ ਤੇ ਪਾਰਕਿੰਗ ਵੀ ਮਿਲੇਗੀ।
ਸਾਡੇ ਨਾਲ ਮੇਅਰ ਸਾਹਿਬ, ਮੇਅਰ ਸਾਹਿਬ, ਤੁਸੀਂ ਇਸ ਗੱਲ ਤੋਂ ਕਿੰਨਾ ਕੁ ਸਹਿਮਤ ਹੋ? ਤੁਹਾਡੀ ਪਾਰਟੀ ਦੇ ਸਹਿ ਪ੍ਰਭਾਰੀ ਨੇ ਇਲਜ਼ਾਮ ਲਗਾਇਆ ਕਿ ਗਵਰਨਰ ਸਾਹਿਬ ਮੇਅਰ ਦੇ ਇਲੈਕਸ਼ਨ ਵਿੱਚ ਇਨਵੋਲਵ ਸੀਗੇ, ਉਹ ਕਿਤੇ ਨਾ ਕਿਤੇ ਮਤਲਬ ਕਿ ਉਹ ਚਾਹੁੰਦੇ ਸੀਗੇ ਵੀ ਆਮ ਆਦਮੀ ਪਾਰਟੀ ਦਾ ਮੇਅਰ ਨਾ ਬਣੇ।
बिल्कुल, देखिए, अगर हमारे जो Dr. Sunny Ahluwalia जी ने कुछ बोला होगा तो कुछ सोच समझ के बोला होगा और उनके पास पुख्ता सबूत होंगे। वो बिल्कुल बिना सबूत के कोई बात नहीं रखते हैं। तो मैं तो यही कहूँगा कि अगर डॉक्टर साहब ने कोई बात रखी है तो उसमें कोई कुछ ना कुछ वजन होगा। लेकिन देखें ना, जिस तरह से पूरा तंत्र लगा हुआ था वो आप समझ सकते हैं। बीजेपी के यहाँ पर जो जेपी नड्डा जी तक मतलब मेयर इलेक्शन में यहाँ पर आके बैठे हुए थे कि किसी तरीके से भी जो है हमने बीजेपी का मेयर बनाना, वो आपने भी देखा कि किस तरीके से उन्होंने मेयर बनाने के लिए कितना सरेआम कैमरे के आगे कितनी धंधाली की है, वो आपने देखी है, आपके माध्यम से उजागर हुई है। तो समझ सकते हैं कि उसमें सब कुछ मिली भगत हो सकती है, अफसरों की भी हो सकती है, इसमें भी कोई दो राय नहीं है।
अच्छा, वो पानी वाले मुद्दे पे जो 5% आपने लेटर तो लिख दिया और ਉਸ ਦੇ ਬਾਵਜੂਦ ਉਹ ਲੈਟਰ ਨੂੰ ਇਗਨੋਰ ਕਰਦੇ ਹੋਏ 5% ਦਾ ਜਿਹੜਾ ਵਾਧਾ ਹੋ ਗਿਆ, ਲੋਕਾਂ ਦੇ ਉੱਤੇ ਜਿਹੜਾ ਭਾਰ ਪਾਣਾ ਸੀਗਾ ਉਹ ਪੈ ਚੁੱਕਿਆ। ਹੁਣ ਇਸ ਮਾਮਲੇ 'ਚ ਤੁਹਾਨੂੰ ਕੀ ਲੱਗਦਾ ਵੀ ਤੁਹਾਡਾ ਅਗਲਾ ਸਟੈਪ ਕੀ ਰਹੇਗਾ?
देखिए, हम जो आए हैं चंडीगढ़ की जनता की भलाई के लिए सोचते हैं कि हम किस तरीके से उन्हें बेनिफिट दे सकें, क्योंकि पिछले 8 साल से आप देखें ना, कॉरपोरेशन में टैक्स पे टैक्स लगा के चंडीगढ़ की जनता का कितना बुरा हाल कर दिया है। अगर आप 8, 7 या 10 साल पहले जाएं तो चंडीगढ़ में सर्वाइव करना बहुत आसान था। यहाँ के बिजली के रेट बड़े कम थे, पानी के रेट बड़े कम थे, पार्किंग रेट कोई नहीं था और बहुत अच्छा लगता था।
ਬਿਲਕੁਲ ਠੀਕ ਹੈ,
हमारा चंडीगढ़ शहर नंबर 1 आता था, एशिया का नंबर 1 शहर था। और जब से बीजेपी सत्ता में आई है, उस तरीके से ही हमारी एमसी भी कर्जे में डूब गई है और यहाँ तक कि सारा सिस्टम जो है टैक्स पे टैक्स लगा के चंडीगढ़ की जनता का गला घोटा जा रहा है। 24/7 पानी लाने की बात कर रहे हैं, किसने मांगा? आए दिन लेक पे कभी सतारा में धरने प्रदर्शन हो रहे हैं एनजीओ के खिलाफ। वो हमारे लोग थोड़ी ना है, वो चंडीगढ़ के वासी हैं। वो कह रहे हैं जी हमें 24/7 नहीं, हमें सुबह और शाम सही ढंग से पानी दे रहे, वही बहुत है, है ना।
ਬੜੀ ਬਾਤ ਠੀਕ ਹੈ ਜੀ।
और वहाँ हम पानी तो प्रॉपरली दे नहीं पा रहे चंडीगढ़ की जनता को, जो कि हमारी कुछ पाइपलाइनें जो ख़राब पड़ी हैं उन्हें ठीक करने के बजाय इसके अलावा हम क्या करें, 24/7 अतिरिक्त उनके ऊपर जो बोझ डाला जाता है कि जी हमने 512 करोड़ रुपए का एक प्रोजेक्ट साइन कर लिया। जनता से तो पूछिए उन्हें चाहिए क्या है। जनता से पूछा जा रहा है, धक्केशाही अपनी बातें जो हैं तानाशाही रवैये से थोपी जा रही हैं। तो वो कहीं ना कहीं चंडीगढ़ की जनता का गला घोटा जा रहा है। चंडीगढ़ में आने वाले समय में बहुत मुश्किल हो जाएगा सर्वाइव करना, क्योंकि जैसे ही ये लागू होगा, जैसे आज 5% इन्होंने बढ़ाने की बात की है, लेकिन जैसे ही ये लागू होगा ना तो इसमें ये रेट दुगने तिगने चल जाएंगे और चंडीगढ़ में हम पानी के बिल भी नहीं भर पाएंगे।
अच्छा मेरे साहब, मेरा लास्ट क्वेश्चन है। आप कह रहे थे इस मामले में ਵੀ ਕਮਿਸ਼ਨਰ ਸਾਹਿਬ, ਜਿਹੜੇ ਕਿ ਕਾਰਪੋਰੇਸ਼ਨ ਦੇ ਕਮਿਸ਼ਨਰ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਕਿ ਜਿਹੜੀ ਲੀਕੇਜ ਹੈ ਉਹਨੂੰ ਰੋਕਿਆ ਜਾ ਸਕੇ, ਜਿਹੜੇ ਮੀਟਰ ਖਰਾਬ ਆ ਉਹ ਬਦਲੇ ਜਾ ਸਕਣ, ਉਹਨਾਂ ਨੂੰ ਫ੍ਰੀ 'ਚ ਮੁਫਤ ਮੀਟਰ ਦਿੱਤੇ ਜਾਣ। ਕੋਈ ਇਹੀ ਜੀ ਤੁਸੀਂ ਪਿਛਲੀ ਵਾਰੀ ਜਿਸ ਟਾਈਮ ਮੈਂ ਤੁਹਾਡੀ ਇੰਟਰਵਿਊ ਕੀਤੀ ਸੀ, ਤੁਸੀਂ ਇਹ ਗੱਲ ਕੀਤੀ ਸੀ, ਉਸ ਤੋਂ ਬਾਅਦ ਕੋਈ ਉਹ ਗੱਲ ਅੱਗੇ ਵਧੀ?
नहीं, देखिए, फ्री में मीटर की बात नहीं हुई थी। मैं आपको बता दूं, मैंने जो बात की थी कि 35,200 समथिंग कुछ हमारे मीटर जो हैं ख़राब हैं, तो मैंने कमिश्नर मैडम को लेटर लिखा है कि वो जो बहुत जल्द बदले जाएं, वो चेक किया जाए कि किन हमारे अफसरों की मिली भगत से वो मीटर जो थे अब तक ख़राब पड़े थे। देखिए ना, एक आम इंसान यूज़ करता है 20,000 लीटर पानी, उससे भी नीचे, और उसका बिल आता है 1500 2000 रुपया। और जो ऊपर करीबन 1 लाख लीटर पानी यूज़ कर रहा है डेली का, मतलब पर मंथ का, और उसका बिल आ रहा है सिर्फ 400-500 रुपये।
ਹਾਂ,
ये भेदभाव क्यों? तो वो मीटर ठीक कराने की लोड़ है, किन मिली भगत की ओर से हो रहा है, जो अफसर जो मिले हुए हैं वो किन की वजह से हो रहा है, उनके ऊपर एक्शन लेने के लिए प्लस वो मीटर चेंज करने के लिए मैडम को लेटर लिखा जा चुका है और उसमें जल्दी कार्रवाई होगी, क्योंकि मैडम अभी छुट्टी पे गए हैं और कोड ऑफ कंडक्ट भी लगा हुआ है, उसमें भी बहुत जल्दी कार्रवाई होगी। और चंडीगढ़ में मैं बताना चाहूँगा कि बहुत जल्दी सुनहरे दिन भी आएंगे और अच्छे दिन भी आएंगे, लेकिन अगर ये हमें काम करने दिया जाए तो।
ਚਲੋ, thank you.
ਇਹ ਸੀਗੇ ਮਲਦੇ ਮੇਅਰ ਸਾਹਿਬ, ਜਿਨ੍ਹਾਂ ਦਾ ਕਹਿਣਾ ਹੈ ਕਿ ਬਹੁਤ ਜਲਦੀ ਜਿਹੜੀ ਪਾਣੀ ਦੀ ਲੀਕੇਜ ਆ ਉਹਨੂੰ ਸੁਧਾਰਿਆ ਜਾਏਗਾ। ਮੇਅਰ ਸਾਹਿਬ ਨੂੰ ਲੈਟਰ ਲਿਖਿਆ ਜਾ ਚੁੱਕਿਆ। ਮੇਅਰ ਸਾਹਿਬ ਨੂੰ ਕਿਹਾ ਗਿਆ ਕਿ ਜਿਹੜੇ ਖਰਾਬ ਮੀਟਰ ਹੈ, ਜਿਹੜੇ ਜ਼ਿਆਦਾ ਖਰਾਬ ਮੀਟਰ ਹੈ, ਉਹਨਾਂ ਨੂੰ ਕਿਉਂ ਨਹੀਂ ਹਾਲੇ ਤੱਕ ਬਦਲਿਆ ਗਿਆ? ਉਹਨਾਂ ਤੋਂ ਮਤਲਬ ਕਿ ਜਿਹੜਾ ਰੂਟੀਨ ਜਿਹੜਾ ਬਿੱਲ ਆਉਣਾ ਚਾਹੀਦਾ, ਉਹ ਕਿਉਂ ਨਹੀਂ ਵਸੂਲ ਕੀਤਾ ਜਾ ਰਿਹਾ? ਉਹਨਾਂ ਦਾ ਭਾਰ ਦੂਜੇ ਜਿਹੜੇ ਕਿ ਗਰੀਬ ਆਦਮੀ ਆ ਉਹਨਾਂ ਦੇ ਸਿਰ ਤੇ ਕਿਉਂ ਮੰਡਿਆ ਜਾ ਰਿਹਾ? ਇਸ ਸੰਬੰਧ ਵਿੱਚ ਮੇਅਰ ਸਾਹਿਬ ਨੇ ਕਾਰਪੋਰੇਸ਼ਨਰ ਕਮਿਸ਼ਨਰ ਨੂੰ ਲੈਟਰ ਲਿਖ ਦਿੱਤਾ ਹੈ। ਹੁਣ ਦੇਖਣਾ ਇਹ ਹੈ ਕਿ ਇਸ ਮਾਮਲੇ ਵਿੱਚ ਕਮਿਸ਼ਨਰ ਮੈਡਮ ਕੀ ਕਾਰਵਾਈ ਕਰਦੀ ਹੈ, ਇਹ ਆਉਣ ਵਾਲਾ ਸਮੇਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।